ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਢੁੱਡੀ ਦੇ ਵਿੱਚ। ਮਿੱਤਰੋ, ਢੁੱਡੀ ਪਿੰਡ ਨੂੰ ਆਉਣ ਦਾ ਰਸਤਾ ਵਾ ਜਿਹੜਾ ਮਿੱਤਰੋ, ਜਦੋਂ ਤੁਸੀਂ ਮੁੱਦਕੀ ਤੋਂ ਫਰੀਦਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਚੰਦ ਬਾਜੇ ਦਾ ਪੁਲ ਲੰਘਣ ਤੋਂ ਬਾਅਦ ਮਿੱਤਰੋ ਫਰੀਦਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਪਿੰਡ ਆਉਂਦਾ ਵਾ ਕਲੇਰ। ਕਲੇਰ ਪਿੰਡ ਤੋਂ ਸਿੱਧੀ ਸੜਕ ਢੁੱਡੀ ਪਿੰਡ ਦੇ ਵਿੱਚ ਮਿੱਤਰੋ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਗੁਰਪ੍ਰੀਤ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਤੁਹਾਡੇ ਲਈ ਚਾਰ ਹੋਣਗੇ ਮਿੱਤਰੋ, ਚਾਰਾਂ ਜਾਨਵਰਾਂ ਦੀ ਡਿਟੇਲ ਪ੍ਰੋਪਰ ਜਾਣਕਾਰੀ ਦੇ ਨਾਲ ਆਪਾਂ ਬਾਈ ਤੋਂ ਲਵਾਂਗੇ। ਆਓ ਕਰਦੇ ਆ ਗੱਲਾਂ ਬਾਤਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਗੁਰਪ੍ਰੀਤ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਹੈ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ।
ਜ਼ਿੰਦਗੀ ਜਿੰਦਾਬਾਦ ਆ?
ਹਾਂਜੀ।
ਠੀਕ ਆ ਬਾਈ। ਅੱਛਾ ਗੁਰਪ੍ਰੀਤ ਬਾਈ, ਵਹਿੜ ਖੜੀ ਆ ਤੇਰੇ ਕੋਲੇ ਇੱਕ, ਹਨਾ?
ਹਾਂਜੀ।
ਸਿੰਗ ਇਹਦਾ ਪਹਿਲਾਂ ਐਂ ਦਾ ਚੰਦਰਿਆ, ਢਾਉਂਦੀ ਢੂੰਦੀ ਤਾਂ ਨਹੀਂ ਇਹ?
ਨਾ ਨਾ ਨਾ, ਜਮਾਂ ਸੀਲ ਲੱਗ ਬਈ, ਬੁੜੀਆਂ ਚੋਂਦੀਆਂ ਜਾਂ।
ਇਹ ਨਾ ਹੋਵੇ ਅਗਲੇ ਰੱਖ ਕੇ ਜਾ ਕੇ ਖੁਰਲੀ ਚ ਨਾਲੇ ਚਾਲੀ ਤੈਨੂੰ ਦੇ ਕੇ ਜਾਣ ਤੇ ਪੰਜਾਹ ਡਾਕਟਰ ਨੂੰ ਦਿੰਦੇ ਫਿਰ।
ਨਾ ਨਾ, ਜਮਾਂ ਸੀਲ ਆ।
ਠੀਕ ਆ, ਤੇਰੇ ਵਰਗੀ ਠੰਡੀ ਸੀਲ ਹੈ।
ਹਾਂ, ਬੁੜੀਆਂ ਚੋਂਦੀਆਂ।
ਠੀਕ ਆ। ਅੱਛਾ ਗੁਰਪ੍ਰੀਤ ਬਾਈ, ਵੀ ਐਂ ਦੱਸ ਮੈਨੂੰ ਦੁੱਧ ਕਿੰਨਾ ਦੇ ਜੂਗੀ?
ਦੁੱਧ ਇਹਦੇ ਥੱਲੇ ਹੁਣ ਚੌਦਾਂ ਕਿੱਲੋ ਆ ਬਾਈ।
ਠੀਕ ਆ, ਹੁਣ ਸੂਈ ਹੋਈ ਹੈ ਇਹ?
ਹਾਂ, ਮੈਲਾ ਇਹ ਤਾਂ ਕੱਲ ਤੁਰਿਆ ਕਾਣ ਤੇ ਉਹ ਉਹ ਬੱਚਾ ਜੀ।
ਅੱਛਾ ਸੂਈ ਆ। ਬੱਚਾ ਕਿਹੜਾ ਬਾਈ ਇਹਦਾ? ਆ ਜਿਹੜਾ ਬੱਚਾ ਹੈ ਇਹ ਬੜਾ ਪੰਦਰਾਂ ਹੈ ਖੜਾ, ਜਿਵੇਂ ਮੰਨ ਲਾ ਕੇ ਜਾਣਾ ਦਾ ਮੇਲੇ ਮੂਲੇ 'ਚ ਹੈ, ਬੜਾ ਨਖਾਫਣੇ ਦੀ ਭੈੜੀ ਖੜਨੀ ਹਨਾ।
ਹਾਂ ਹਾਂਜੀ।
ਅੱਛਾ ਗੁਰਪ੍ਰੀਤ ਬਾਈ, ਚਵਾਈ ਚ ਕਿਵੇਂ ਲੱਗੀ?
ਚਵਾਈ ਇੱਕ ਨੰਬਰ ਬਾਈ ਜਮਾਂ।
ਇੱਕ ਨੰਬਰ ਆ। ਹੁਣ ਦੁੱਧ ਚੌਦਾਂ ਕਿਲੋ ਕੰਡੇ ਲਾਉਂਦੀ ਆ।
ਹਾਂ, ਜਮਾਂ ਦੋ ਟਾਈਮ ਚੋ ਕੇ ਲੈ ਜੇ ਬੰਦਾ।
ਠੀਕ ਆ ਬਾਈ, ਕਿੰਨੇ ਦੀ ਦੇ ਦਈਏ ਗੁਰਪ੍ਰੀਤ ਬਾਈ?
ਤਾਂ ਇਹਦਾ ਬਵੰਜਾ ਹਜ਼ਾਰ ਰੁਪਈਆ ਵਾ।
ਐ ਬਵੰਜਾ ਹਜ਼ਾਰ ਰੁਪਏ, ਕਮਲੀਆਂ ਗੱਲਾਂ ਕਦੋਂ ਕਰਦਾ ਯਾਰ, ਦੇਣ ਵਾਲੀ ਨਹੀਂ ਐ ਨਹੀਂ ਗੱਲ ਬਣਨੀ, ਵੇਚਣ ਵਾਲੀ ਗੱਲ ਕਰ ਜਿੱਥੇ ਜੇ ਵੇਚਣੀ।
ਕਰ ਦਾਂਗੇ ਮਾਨਤਾ ਨਾ ਮਾ, ਪੰਜਾਹ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਲੈ ਕੇ ਫਿਰ ਕੀ ਯਾਰ, ਉਹੀ ਗੱਲਾਂ ਤੇਰੀਆਂ ਫਿਰ। ਉਰੇ ਲਿਆ ਮੰਡੀ। ਨਹੀਂ ਵੱਛੀ ਤੇਰੀ ਚੰਗੀ ਆ, ਰੇਟ ਦਾ ਕਰਨਾ ਥੋੜਾ ਠਾ ਐ ਨਹੀਂ ਗੱਲ ਬਣਨੀ ਹੈ।
ਮਾਨਤਾਨ ਕਰ ਦਾਂਗੇ ਬਸ।
ਕਿੰਨਾ ਕਰੇਗਾ? ਹਾਂ ਨਾ ਜੀ ਦਸ ਹਜ਼ਾਰ ਕੰਮ ਨਿਬੇੜ ਦਿਆ ਕਰੋ, ਮੇਰੇ ਕੋਲ ਤੁਹਾਨੂੰ ਪਤਾ ਮੇਰੇ ਕਸਾਈ ਦਾ।
ਪੰਤਾਲੀ ਦੀ ਦੇਣੀ ਬਾਈ, ਛੋੜ ਹੀ ਹੋਊਗੀ ਵਿੱਚੋਂ ਬਾਈ।
ਚਾਲੀ ਦੀ ਵੇਚਣ ਨੂੰ ਫਿਰਦਾ ਹੈ, ਹੋਰ ਫਿਰ ਕਿੱਥੇ ਫਿਰਦਾ?
ਨਹੀਂ, ਚਾਲੀ ਦੀ ਨਹੀਂ ਦੇਣੀ, ਨਹੀਂ ਦੇਣੀ। ਪੰਤਾਲੀ ਦੀ ਦੇਣੀ ਬਸ, ਛੋੜ ਹੀ ਕਰਨੀ।
ਨਹੀਂ ਐ ਨਾ ਗੁਰਪ੍ਰੀਤ ਯਾਰ, ਕਾਹਤੋਂ ਕਰੜਾ ਹੁਣ ਉਰੇ ਤਾਂ ਇਹਦਾ ਫਾਈਨਲ ਕਰ ਪਹਿਲਾਂ, ਦੱਸ ਕਿੰਨੇ ਦੀ ਫਿਰ?
ਨਹੀਂ ਬਸ ਫਾਈਨਲ ਹੀ ਆ ਬਸ।
ਹਾਂ ਉਰੇ ਹੱਥ ਦੀ ਦੱਸ ਦੇ, ਐ ਕਰ ਲਓ, ਓਲਾ ਕਰ ਲੈਂਦੇ ਉਹਨਾਂ ਤੋਂ ਆਪਾਂ ਨਹੀਂ ਤਾਂ ਪਤਾ ਲੱਗਣ ਦਿੰਦੇ ਹੈ।
ਨਹੀਂ ਬਸ ਦੱਸੀ ਜਾਂਦਾ।
ਦੱਸ ਕਿੰਨੇ ਦੀ? ਇੰਨੇ ਦੀ
ਹੂੰ
ਆ ਅਗਲਾ ਵੀ ਦੱਸ ਕੇ ਵੀਰੋ ਯਾਰ, ਮੈਂ ਭਕਾਈ ਨਹੀਂ ਮਾਰਦਾ, ਜੋ ਮਰਜ਼ੀ ਬੋਲੇ। ਤਰਤਾਲੀ ਹਜ਼ਾਰ ਦੀ ਗਾਂ ਹੋ ਗਈ, ਠੀਕ ਆ। ਹੁਣ ਨਾ ਬੋਲੀ ਬਸ, ਹਜ਼ਾਰ ਰੁਪਈਆ ਛੋੜ ਕਰਦੀ ਆ ਇਹਨੂੰ।
ਠੀਕ ਹੈ।
ਕੱਢ ਇੱਕ ਵਾਰੀ ਫੇਰ ਤੋਰੀ ਮਾੜੀ ਜੀ, ਖੋਲੀ ਇਹਨੂੰ, ਖੋਲੀ। ਹੁਣ ਸੌਦਾ ਤੈਅ ਆਇਆ, ਹੁਣ ਵੇਖਣ ਦਾ ਨਜ਼ਾਰਾ ਵੱਖਰਾ ਆਊ। ਪਹਿਲਾਂ ਤਾਂ ਤੂੰ ਰੇਟ ਪਾਂਗੇ ਕਿ ਡਰਾਤਾ ਹੀ ਮੈਨੂੰ ਭਰਾਵਾ। ਲੈ ਮਿੱਤਰੋ, ਨਹੀਂ ਠੀਕ ਆ ਬਾਈ, ਘਰੇ ਦੁੱਧ ਪੀਣ ਵਾਲੇ ਲਈ ਭਰਾ ਦੇ ਲਈ ਵਧੀਆ। ਪਹਿਲਣੀ ਆ ਬਾਈ, ਦੂਜੇ ਸੂਏ, ਠੀਕ ਆ।
ਦੂਜੇ ਜੀ।
ਦੁੱਧ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦਈ ਜਾਊਗੀ, ਦਊਗੀ ਵਧੀਆ ਮਈਆਂ ਵਰਗਾ ਦੁੱਧ ਹਨਾ। ਕ੍ਰੋਸ ਆ ਬੱਚੀ, ਟਿਕਾਣਾ ਚੰਗਾ ਬੱਚੀ ਦਾ, ਸੀਲ ਆ ਬਈ।
ਹਾਂਜੀ,
ਉਂਝ ਬੱਚਾ ਲਾ ਦਈਏ?
ਜਮਾਂ ਸੀਲ ਬਾਈ। ਹਾਂਜੀ।
ਚੱਲ ਆ ਲੈ ਜੀ ਮਿੱਤਰੋ, ਹੁਣ ਮੈਂ ਤੁਹਾਨੂੰ ਵਿਖਾਉਣਾ ਧਾਰਾਂ। ਧਾਰਾਂ ਹੀ ਵਿਖਾ ਸਕਦਾ, ਕੋਈ ਦੁੱਧ ਤਾਂ ਤੋਲਿਆ ਬਾਰਾਂ ਵਜੇ, ਹੁਣ ਤਾਂ ਇਹਨੇ ਕੱਢ ਦੇਣਾ ਅੱਠ ਕਿਲੋ, ਤੂੰ ਹੀ ਕਹਿ ਦੇਣਾ ਬਾਈ ਦੁੱਧ ਤੁਸੀਂ ਦੋ ਟਾਈਮ ਕੰਡੇ ਤੋਂ ਕੰਡਾ ਹਨਾ ਬਾਈ, ਟਾਈਮ ਤੋਂ ਟਾਈਮ ਕੰਡੇ ਤੋਂ ਕੰਡਾ ਬਾਈ ਲਾਓ, ਕਿਉਂਕਿ ਜਦੋਂ ਪੈਸੇ ਦੇਣੇ ਆ ਗੱਲ ਖਤਮ।
ਹਾਂਜੀ
ਇਹਨੇ ਪਾਟਿਆ ਕੱਢ ਕੇ ਬਾਹਰ ਖੁਰਲੀ 'ਚ ਮਾਰਨਾ ਹਨਾ ਗੁਰਪ੍ਰੀਤ ਬਾਈ?
ਹਾਂਜੀ,
ਨਹੀਂ ਮਾੜਾ ਮੋਟਾ ਤਾਂ ਲੈ ਲੇਗਾ ਦਾਗੀ ਯਾਰ, ਉਹ ਤਾਂ ਚਲਾ ਲੇਗਾ ਕਿ ਨਹੀਂ ਚਲਾਉਂਦਾ?
ਚਲਾ ਲਾਂਗੇ।
ਹਾਂ ਕੁਛ ਨਹੀਂ ਹੁੰਦਾ ਯਾਰ, ਐ ਨਾ ਕਰੀ। ਨਹੀਂ ਠੀਕ ਆ, ਇੱਕ ਗੱਲ ਹੈਗੀ ਸੀਲ ਵਾਕਿਆ ਹੀ ਬਹੁਤ ਆ ਹਨਾ।
ਦੂਜਿਆਂ ਦੀਆਂ ਨਹੀਂ ਮਾਰ।
ਲੈ ਜੀ ਫੇਰ ਮਾਰੀ ਇੱਕ ਵਾਰੀ ਦੁਬਾਰਾ ਮਾਰੇ ਗੋਪੀ, ਪੈਰ ਤੇ ਟਿਕਾ ਕੇ ਮਾਰ ਧਾਰਾਂ, ਪਤਾ ਲੱਗੇ ਵੀ ਚਵਾਈ ਹੁੰਦੀ ਆ। ਵਾਹ ਬਾ ਠੀਕ ਆ, ਹੁਣ ਦੂਜੀਆਂ ਮੂਹਰਾਂ ਦੇ ਮਾਰ ਲੈ। ਨਹੀਂ ਠੀਕ, ਓਕੇ। ਨਹੀਂ ਠੀਕ ਹੈ ਗੁਰਪ੍ਰੀਤ ਬਾਈ। ਹੁਣ ਐ ਨਾ ਕਹਿ ਦਿਓ ਦੁੱਧ ਡੋਲਤਾ ਤੁਸੀਂ ਧਰਤੀ ਤੇ, ਧਰਤੀ ਚੋਂ ਹੀ ਖਾ ਕੇ ਰਾਸ਼ਨ ਪਾਣੀ ਦੁੱਧ ਦਿੱਤਾ ਇਹਨੇ। ਕਿਉਂ ਬਾਈ? ਆਹ ਦੋ ਨੰਬਰ ਵਾਲੀ ਵਾਲੀ ਦੱਸੀ ਮੈਂ।
ਇਹ ਤੋਕੜ ਆ ਬਾਈ, ਇਹ ਰਾਤ ਹੀ ਆਈ ਆ ਆਪਣੇ ਕੋਲੇ।
ਅੱਛਾ ਬੱਚਾ ਬੁੱਚਾ ਹੈ ਨਹੀਂ?
ਨਹੀਂ, ਬੱਚਾ ਨਹੀਂ ਇਹਦੇ।
ਦੁੱਧ
ਦੁੱਧ ਅੱਠ ਕਿਲੋ ਹੈ।
ਸੱਤ ਮੰਨ ਲਈਏ।
ਹਾਂ, ਸੱਤ ਮਣ ਰਾਤ ਹੀ ਆਈ ਆ ਜੀ।
ਚਵਾਈ ਕਿਵੇਂ, ਚਵਾਈ ਕਿਵੇਂ ਆ?
ਚਵਾਈ ਵਧੀਆ ਨੰਬਰ।
ਠੰਡੀ ਸੀਲ ਆ?
ਹਾਂਜੀ।
ਕਿਤੇ ਗੱਬਣ ਗੋਬਣ ਕੋਈ ਦੱਸਿਆ?
ਨਹੀਂ, ਗੱਭਣ ਗੁੱਭਣ ਨਹੀਂ।
ਠੀਕ ਹੈ, ਕਿੰਨੇ ਦੀ ਬਾਈ?
ਇਹ ਦੇ ਦਾਂਗੇ ਤੇਈ ਹਜ਼ਾਰ ਦੀ।
ਐ ਨਾ ਕਰਨਾ, ਬੱਚਾ ਵੀ ਹੈ ਨਹੀਂ, ਵੱਛੀ ਵੀ ਲਾ ਲਈ ਆ ਤੁਸੀਂ ਮੈਨੂੰ ਪਤਾ ਹੈ।
ਚੰਗੀ ਆ, ਚੰਗੀ ਆ ਜਮਾ।
ਨਹੀਂ ਗਾਂ ਤਾਂ ਚੰਗੀ ਆ, ਐ ਜੇ ਹਾਂ ਤੇ ਨਾ ਜੇ ਜਿੱਥੇ ਜੇ ਵੇਚਣ ਦਾ ਇਰਾਦਾ, ਉਰੇ ਆ ਇਹਨੂੰ ਤੋੜ ਕੇ ਵਿਖਾ ਮਾੜਾ ਜਿਹਾ।
ਹੂੰ ਪ ਵੀਹ ਦੀ ਹਾਂ ਨਾ ਹੀ ਆ ਜਮਾ।
ਪੰਦਰਾਂ ਸੋਲਾਂ ਵੱਟਣ ਨੂੰ ਫਿਰਦਾ ਤੂੰ ਹੈਂ।
ਨਹੀਂ ਨਹੀਂ, ਵੀਹ ਦੀ ਜਮਾ।
ਲੈ ਵੀ ਠੀਕ ਮੈਂ ਲਿਆ ਮੋੜ ਲਿਆ। ਇੱਕ ਗੱਲ ਆ ਸਾਂਭਣ ਵਾਲੀ ਆ ਗਾਂ ਹਨਾ, ਦਸੇ ਕਿਲੋ ਦੁੱਧ ਕਰ ਜੋ ਕਿ ਨਹੀਂ?
ਹਾਂ, ਉਹਨਾਂ ਦੇ ਨਾ ਮੁੰਡੇ ਦੀ ਡੈਥ ਹੋ ਗਈ ਨੌਜਵਾਨ ਦੀ, ਉੱਧਰ ਰੁੱਝ ਰੁੱਝ ਗਏ ਤੇ ਦੁੱਧ ਇਹਦੇ ਥੱਲੇ ਬਾਰਾਂ ਤੇਰਾਂ ਕਿੱਲੋ ਸੀ।
ਹੂੰ
ਨੌਜਵਾਨ ਮੁੰਡਾ ਹੀ ਜਮਾ ਮੇਰੀ ਉਮਰ ਦਾ।
ਅੱਛਾ ਬਈ ਯਾਰ ਬਸ ਸਮਾਂ ਹੀ ਆ ਭਰਾਵਾ, ਕਿਸੇ ਤੇ ਨਾ ਵੇ ਇਹੋ ਜਿਹਾ ਬਾਈ ਗੱਭਰੂ ਹੈਂ।
ਤੇ ਪਿੰਡੋਂ ਹੀ ਲਈ ਆਪਾਂ, ਪਿੰਡੋਂ ਹੀ ਲਈ ਇਹ।
ਠੀਕ ਆ ਬਾਈ, ਠੀਕ ਆ, ਗੱਭਰੂ ਪੁੱਤ ਨਾ ਕਿਸੇ ਦਾ ਮਰੇ ਬਾਈ, ਗੱਲ ਖਤਮ। ਉਰੇ ਆ ਮੇਰੇ ਕੋਲੇ ਨਿਬੇੜੀਏ ਕੰਮ। ਹਾਂ ਇਹਦੇ ਪਰਦੇ ਦੇ ਵਿੱਚ ਬਹੁਤ ਸੌਦੇ ਤੈਅ ਹੁੰਦੇ ਹੁੰਦੇ ਆ ਹਨਾ।
ਬਸ ਨਹੀਂ, ਮੁੱਲ ਹੀ ਇਹਦਾ ਆਪਾਂ ਨਹੀਂ ਕੀਤਾ ਲੈਣ ਦੇਣਾ ਨਹੀਂ।
ਨਹੀਂ ਐ ਨਾ ਕਰੀ ਇਹ, ਕਿਉਂਕਿ ਇਹ ਵਪਾਰੀਆਂ ਦੀ ਹੈ ਨਾ ਜਿਹੜੀ ਆਹ ਜਿਹੜੀ ਚੀਜ਼ ਹੁੰਦੀ ਆ, ਇਹ ਵਪਾਰੀਆਂ ਦੀ ਰੋਟੀ ਰੋਟੀ ਹੁੰਦੀ। ਇਹਨੂੰ ਨੰਗਾ ਕਰਤਾ ਜਦੋਂ ਵਪਾਰੀਆਂ ਨੇ, ਉਦੋਂ ਬਾਅਦ ਰੋਟੀ ਨਹੀਂ ਰਹਿ ਜਾਣੀ ਵਪਾਰੀਆਂ ਦੀ। ਦੱਸ
ਬਾ ਹਾਂ ਆਈ ਹਾਂ, ਨਹੀਂ ਜਮਾ।
ਐ ਨਾ ਉਰੇ ਗੱਲ ਗੱਲ ਤਾਂ ਸੁਣ ਲਾ, ਆ ਛੱਡ ਦੇ, ਮੈਂ ਤੈਨੂੰ ਐ ਨਹੀਂ ਭਕਾਈ ਨਹੀਂ ਕਰਦਾ।
ਨਹੀਂ ਨਹੀਂ,
ਨਹੀਂ ਫਿਰ ਗੋਪੀ ਮੰਨਣੀ ਕਰ ਯਾਰ। ਨਹੀਂ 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 ਮੈਂ ਦੋ ਆ ਅਠਾਰਾਂ ਹਜ਼ਾਰ ਦੀ ਗਾਂ ਬਾਈ ਦੇ ਕੇ ਜਾਣੀ ਦੇ ਦੀ, ਨਹੀਂ ਤਾਂ ਤੇਰੀ ਮਰਜ਼ੀ ਬਾਈ।
ਮੈਂ ਇੱਕ ਲਾਂ ਛੱਡ ਦਾਂਗੇ ਲਾਂ। ਨਹੀਂ,
ਤੇ ਇਹਦੇ ਬਾਰੇ ਦੱਸੀ ਬਾਈ।
ਇਹ ਲੈਂਦੀ ਆ ਪੰਜ ਚਾਰ ਦਿਨ ਬਈ।
ਪੰਜ ਚਾਰ ਦਿਨ ਸੂਣ ਵਾਲੀ ਆ ਹੈ।
ਹਾਂ ਹਾਂਜੀ,
ਠੀਕ ਆ ਬਾਈ, ਕਿੰਨਵਾਂ ਸੂਆ ਸੂਗੀ ਬਾਈ?
ਇਹ ਦੂਜਾ ਹੀ ਆ ਵੀਰੇ।
ਦੂਜਾ ਹੀ ਆ ਹੈ।
ਹਾਂ ਹਾਂਜੀ ਹਾਂਜੀ, ਅਠਾਰਾਂ ਕਿੱਲੋ ਤਾਂ ਦਿੱਤਾ ਨੇ ਪਹਿਲਾਂ ਨੇ।
ਦੇਣਾ ਲੈ ਲੂ, ਲੇਵਾ ਬਣਾ ਦੂ ਹਜੇ ਹਨਾ। ਹੂੰ ਕੱਢੀ ਬਾਹਰੋਂ ਤੋਰੀ ਬਾਈ, ਮੁੱਲ ਬਾਅਦ ਚ ਦੱਸੀ ਇਹਦਾ। ਐ ਆ ਹਨਾ, ਅੱਗੋਂ ਉੱਚੀ ਆ ਪਿੱਛੋਂ ਨੀਵੀਂ ਆ।
ਹੈ। ਪੈਂਤੀ ਗਿਆਰਾਂ ਟਰੈਕਟਰ ਵਰਗਾ ਸਾਈਜ਼ ਆ ਇਹਦਾ। ਨਹੀਂ ਠੀਕ। ਇਹ ਪਤਾ ਕੀ ਕਾਰਨ ਹੋਊਗਾ ਬਾਈ, ਇਹ ਪੱਠੇ ਖਾਣ ਦੇ ਲਈ ਇਹਦੇ ਲਈ ਰੱਬ ਨੇ ਸੁਵਿਧਾ ਦਿੱਤੀ ਆ ਵੀ ਜੇ ਉੱਚੀ ਆਚੀ ਖੁਰਲੀ ਹੋਈ ਤੂੰ ਪੱਠੇ ਟੌਰਾਂ ਨਾ ਖਾ ਲਿਆ ਕਰੇਂਗੀ, ਹਨਾ। ਹੂੰ ਵੇਖੋ ਮਿੱਤਰੋ, ਇੱਕ ਵਾਰੀ ਹੋਰ ਤੋਰੀ ਮਾੜੀ ਜੀ ਇਹਨੂੰ ਗੋਪੀ, ਐ ਨੂੰ ਕੱਢੀ, ਐ ਨੂੰ ਕੱਚੇ ਵਾਲੇ ਪਾਸੇ ਨੂੰ ਲੈ ਜਾ।
ਹੁਣ ਬੰਦ ਆ।
ਹੂੰ ਐ ਨੂੰ। ਨਹੀਂ ਠੀਕ ਹੈ ਗੋਪੀ ਬਾਈ, ਥੱਲੋਂ ਚੰਗੀ ਬਣੂਗੀ ਹਨਾ। ਮੋੜ ਦਿਆ ਗੋਪੀ ਬਾਈ। ਕੀ ਰੇਟ ਰਹੂਗਾ ਗੁਰਪ੍ਰੀਤ ਬਾਈ?
ਇਹ ਲੈਣ ਦੇਣ ਵਾਲਾ ਪਚਵੰਜਾ ਹਜ਼ਾਰ ਰੁਪਈਆ।
ਨਹੀਂ ਯਾਰ ਐ ਨਹੀਂ ਗੱਲ ਹਾਂ
ਨਹੀਂ ਜਮਾਂ ਬਾਈ, ਪੈਂਹਠ ਲੋਕੀ ਇਹੋ ਜਿਹੀਆਂ ਜਾਈਏ ਪੈਂਹਠ ਸੱਤਰ ਮੰਗ ਕੇ ਬਹਿ ਜਾਂਦੇ, ਆਪਾਂ ਤਾਂ ਮੁੱਲ ਹੀ ਲੈਣ ਦੇਣ ਵਾਲਾ ਕੀ।
ਨਹੀਂ ਇਹੋ ਜਿਹੇ ਨੇ ਯਾਰ। ਚੱਲ ਤੇਰੀ ਗਾਂ ਚੰਗੀ ਆ, ਟਿਕਾਣੇ ਜਿਹਦਾ ਤੀਰ ਲਾ ਦੇ ਜਾਵਾਂ।
ਤੇ ਟਿਕਾਣੇ ਦਾ ਹੀ ਲਾਇਆ ਆਪਾਂ, ਸੱਠ ਨਹੀਂ ਕੀਤਾ ਯਾਰ, ਬਸ ਮਾਨ ਤਾਨ ਹੀ,
ਮੈਂ ਮੰਗਣ ਨੂੰ ਭਾਵੇਂ ਪਝੱਤਰ ਮੰਗੀ ਜਾਂ, ਮੈਨੂੰ ਕੀ ਆ, ਖੜੀ ਰਹੂਗੀ ਪੱਠੇ ਪਾਈ ਜਾਈ, ਸਵਾ ਕੇ ਜੇਰ ਚੱਕ ਕੇ ਦੇ ਜੀ, ਉਹ ਤਾਂ ਨਹੀਂ ਗੱਲ ਹੈ।
ਬਸ ਮਾਨ ਤਾਨ ਕਰ ਦਾਂਗੇ। ਤਰਵੰਜਾ ਹਜ਼ਾਰ ਦੀ ਦੇ ਦੇਣੀ ਆ, ਤਰਵੰਜਾ ਦੀ
ਪੰਜਾਹ ਦੀ ਦੇ ਦੇਂਗਾ ਤੂੰ ਹਨਾ।
ਦੇ ਦਾਂਗੇ ਯਾਰ ਤੂੰ ਕਹਿ।
ਹੋਰ ਮਾਣ ਤਾਣ ਕਰ ਦੇਗਾ ਕੋਈ ਆ ਗਿਆ ਹੈ?
ਨਹੀਂ ਬਸ ਜਮਾਂ ਜਾਇਜ਼।
ਨਹੀਂ ਐ ਕਰਦੀ ਥੋੜਾ ਬਹੁਤਾ ਜਿਹਾ ਕਰ, ਬਾਹਲਾ ਨਹੀਂ ਆਉਂਦਾ ਤੈਨੂੰ।
ਨਹੀਂ
ਇਹਨੂੰ ਲੈ ਯਾਰ ਆ ਨੁਕਰੀ ਨੂੰ ਯਾਰ। ਹਾਂ ਜਿਹੜੀਆਂ ਚੀਜ਼ਾਂ ਦਾ ਮੈਂ ਸ਼ੌਕੀਨ ਹੋਵਾਂ ਨਾ, ਉਹ ਚੀਜ਼ ਮੈਂ ਵੇਖਦਾ ਜ਼ਰੂਰ ਹੁੰਦਾ ਇੱਕ ਵਾਰੀ। ਆਹ ਜਿਹੜੀਆਂ ਚੀਜ਼ਾਂ ਖਰੀਦਣ ਦੇ ਲਈ ਮੇਰੇ 'ਚ ਵੀ ਕੀੜਾ ਹੈਗਾ। ਆਹ ਵੇਖ ਲਓ, ਠੀਕ ਆ ਬਾਈ। ਕਿਹੜੇ ਸੀਮਨ ਦੀ ਦੱਸਿਆ ਸੀ ਬਾਈ ਇਹ? ਵਰਲਡ ਵਾਈਡ ਸ਼ਾਰਟ ਦੀ, ਸ਼ਾਰਟ ਗਨ ਦੀ, ਵਰਲਡ ਵਾਈਡ ਦੇ ਸ਼ਾਰਟ ਗਨ ਦੀ ਵੱਛੀ ਆ ਮਿੱਤਰੋ ਇਹ। ਤੇ ਦੰਦਾਂ ਤੋਂ ਕਿਵੇਂ ਖੀਰੀ ਆ ਹਨਾ।
ਖੀਰੀ ਜਮਾਂ ਗਿਆਰਾਂ ਮਹੀਨੇ।
ਉਮਰ ਕਿੰਨੀ ਦੀ ਆ ਬਾਈ? ਦੰਦ ਵਿਖਾਈ ਦੇ ਪੁੱਤ। ਇਹ ਗਿਆਰਾਂ ਮਹੀਨਿਆਂ ਦੀ ਆ। ਮਤਲਬ ਵੱਛੀ ਸਾਂਭੀ ਨੀ, ਵਜਨ ਬਣਾ ਲਿਆ ਵੱਛੀ ਦਾ, ਦੋ ਮਹੀਨੇ ਫੀਡ ਪਾ ਕੇ ਟੀਕਾ ਲੈ ਲੈਣਾ ਨਾ ਪੁੱਤ ਏ।
ਆ
ਵੇਖ ਚੱਲ ਆਹ ਵੇਖ ਲਓ ਬਾਈ ਥਣ ਬਸ ਦੰਦ ਸੌਰੀ। ਚੱਲ ਠੀਕ ਆ।
ਓਕੇ।
ਨਹੀਂ ਬਾਈ ਵੱਛੀ ਦੇ ਚਮਕ ਚਮਕ ਥਣ ਵੀ ਵਿਖਾ ਦੇ ਪੁੱਤ। ਇਹ ਝੋਲੀ ਵੇਖੀ ਪੁੱਤ, ਰੋਕੀ ਝੋਲੀ ਵੇਖ, ਛਾੜ ਨਹੀਂ ਮਾਰਨ ਵਾਲੀ ਚੀਜ਼ ਇਹ, ਛਾੜ ਮਾਰਨ ਵਾਲੀ ਚੀਜ਼ ਨਹੀਂ ਹੈਗੀ।
ਨਹੀਂ ਨਹੀਂ ਛੱਡ ਨਹੀਂ ਮਾਰਦੀ, ਜਮਾਂ ਹੀ ਨਹੀਂ ਮਾਰਦੀ ਬਾਈ।
ਝੋਲੀ ਵੇਖ ਤੂੰ ਹਨਾ। ਹੁਣ ਚੰਦਰੇ ਨੇ ਮੁੱਲ ਭੈੜਾ ਕਰ ਦੇਣਾ ਇਹਨੇ, ਬਾਲੀ ਤਾਰੀਫ ਕਰਤੀ ਤਾਂ ਹਨਾ ਗੁਰਪ੍ਰੀਤ।
ਨਹੀਂ ਨਹੀਂ ਮੁੱਲ ਨਹੀਂ ਜ਼ਿਆਦੇ ਕਰਦੇ।
ਅੱਛਾ ਮੈਨੂੰ ਐ ਦੱਸ ਵੀ ਕਿਉਂਕਿ ਬਈ ਇਹ ਟੀਕਾ ਸ਼ਾਰਟ ਗਨ ਦਾ ਟੀਕਾ ਵੀ ਭਰਵਾਈ ਹੈ ਨਾ ਸੈਕਸਡ ਸੀਮਨ ਮਿੱਤਰੋ, ਮੇਰੇ ਹਿਸਾਬ ਦੇ ਨਾਲ ਪੈਂਤੀ ਸੌ ਦੇ ਕਰੀਬ ਹੋਊਗਾ ਬਈ, ਤਿੰਨ ਹਜ਼ਾਰ ਪੈਂਤੀ ਸੌ ਦਾ ਇਹ ਹਨਾ। ਤੇ ਇਹ ਵੇਖ ਲਓ ਵੀ ਕਿਸੇ ਨੇ ਸੀਮਨ ਵੀ ਚੰਗਾ ਭਰਾਇਆ ਤੇ ਫਿਰ ਬਾਈ ਇਹਨੂੰ ਦੁੱਧ ਵੀ ਪਿਆਇਆ ਹੋਊਗਾ ਹਨਾ, ਤੇ ਫਿਰ ਤੁਹਾਨੂੰ ਦਿੱਤੀ ਹੋਊਗੀ।
ਹਾਂਜੀ
ਤੇ ਹੁਣ ਦੱਸ ਕਿੰਨੇ ਦੀ ਦੇਣੀ ਆ ਵੱਛੀ?
ਇਹ ਪੰਤਾਲੀ ਹਜ਼ਾਰ ਦੀ।
ਉਹ ਜਾ ਭਰਾਵਾ, ਗਾਂ ਲੈ ਜੂ ਅਗਲਾ ਦੁੱਧ ਪੀਊ ਪੰਤਾਲੀ ਹਜ਼ਾਰ ਵੱਛੀ ਨੂੰ ਐਵੇਂ ਪੱਠੇ ਪਾਉਣੇ ਆ।
ਨਹੀਂ ਦੋ ਲੱਖ ਦੀ ਆ, ਤਿਆਰ ਹੋ ਗਏ।
ਤੂੰ ਲੈ ਡੇਢ ਦਾ ਸੌਦਾ ਕਰ ਲੇਗਾ, ਸਾਈ ਫੜ ਲੇਗਾ, ਕਿੰਨੇ ਦੀ ਦੇਂਗਾ ਅੱਜ?
ਹਾਂ ਹਾਂ
ਹਾਂ ਨਾ ਦੱਸ ਗੁਰਪ੍ਰੀਤ।
ਬਿਆਲੀ ਦੀ ਹਾਂ ਨਾ।
ਨਹੀਂ ਗੁਰਪ੍ਰੀਤ ਅੱਡ ਹੋਣ ਵਾਲੀ ਗੱਲ ਨਹੀਂ ਵੀਰਾ, ਨਹੀਂ ਮੇਰਾ ਜੱਸ ਨੂੰ ਉਰੇ ਆ, ਓਏ ਆ ਤਾਂ ਜਾ ਯਾਰ।
ਨਹੀਂ ਜਮਾਂ ਹੀ ਜਮਾਂ ਹੀ ਬਾਈ ਜੈਸਨ ਹੋਈ ਆ। ਨਹੀਂ ਜੈਸਨ ਹੋਈ ਆ ਜਮਾਂ ਹੀ ਜੈਸਨ ਹੋ।
ਐ ਦੀ ਨਹੀਂ ਠੀਕ ਹੁੰਦੀ ਐ ਐ ਇਕੱਲੇ ਦੀ ਪੂਰੇ ਕਿੰਨੇ ਲਾਉਂਦੇ ਆ ਦੱਸ
ਕਿੰਨੇ ਦੀ? ਨਹੀਂ ਨਹੀਂ ਵੱਧ ਲੱਗੀ ਜਾਂਦੇ ਆ, ਆਹ ਕੰਮ ਲਾਉਂਦੇ ਹੀ ਗਏ ਇਹਦੇ ਚੋਂ ਤੜਕੇ।
ਇਹਦੇ ਚੋਂ?
ਹਾਂ
ਇਹਦੇ ਚੋਂ ਇੰਨੇ ਚੋਂ ਇੰਨਾ ਕੰਮ
ਹਾਂ ਤੜਕੇ ਹੀ ਲਾਉਂਦੇ ਗਏ ਬੰਦੇ।
ਅੱਛਾ,
ਹਾਂ, ਲੈ ਵੀ ਜਾਣੀ ਹੱਥ ਨੇ ਉਹਨਾਂ ਨੇ।
ਕਿੱਥੋਂ ਦੇ ਸੀ ਬੰਦੇ?
ਇੱਥੋਂ ਦੀ, ਪਿੰਡ ਦੀ।
ਮੈਂ ਫਾਰਮ ਵਾਲੇ ਹੋਣਗੇ ਬੰਦੇ ਜਿਹੜੇ ਸਮਝਦਾਰ, ਉਹਨਾਂ ਨੇ ਪੈਸੇ ਲਾਏ ਹੋਣਗੇ, ਲਾਊਗਾ ਪੈਸੇ।
ਹਾਂ। ਹੂੰ
ਚਾਹੇ ਇੰਨੇ ਦੀ ਪੂਰੇ ਦੀ ਕਰਦਾ ਹੈ ਜਾਂ ਲਾਂਗ ਛੱਡ ਦੇ, ਠੀਕ ਹੈ ਨਾ?
ਹੂੰ ਨਹੀਂ, ਪੂਰੇ ਦੀ ਜਮਾ ਮਾਨ ਤਾਂ ਨਹੀਂ। ਨਹੀਂ, ਫੇਰ ਘਰੇ ਰੱਖ ਲਾਂਗੇ ਆਪਾਂ, ਇਦੂ ਘੱਟ ਨਹੀਂ ਦੇਣੀ।
ਲਾਂਗ ਨਹੀਂ, ਫਿਰ ਐ ਨਾ ਕਰ ਹੁਣ। ਅੱਛਾ ਹਾਂ ਠੀਕ ਹੈ ਯਾਰ ਬਾਈ, ਚਾਲੀ ਹਜ਼ਾਰ ਦੀ ਆ ਨਾ, ਨਹੀਂ ਤਾਂ ਚੰਦਰਾ ਨਾ ਘਰੇ ਰੱਖ ਲੂੰਗਾ, ਕਿਉਂਕਿ ਇਹਨੇ ਟੀਕਾ ਲੈ ਲੈਣਾ, ਇਹਨੂੰ ਦੋ ਲੱਖ ਦੀਂਦਾ ਬਣਦਾ ਹਨਾ।
ਹਾਂ। ਹਾਂਜੀ, ਉਹ ਵੇਖ ਗਈ ਵੀਰੇ।
ਹੂੰ, ਉਹ ਵੇਚਤੀ ਇਹਨੇ, ਉਹ ਵੇਚ ਲਓ, ਇਹਨੇ ਤੇਰਾਂ ਹਜ਼ਾਰ ਦੀ ਵੱਛੀ ਵੇਚਤੀ, ਕਿੱਡੀ ਵੱਡੀ। ਤੇ ਵੱਛੀ ਵੱਛੀ ਦਾ ਮੁੱਲ ਆ ਹਨਾ ਬਾਈ, ਚੀਜ਼ ਚੀਜ਼ ਦਾ ਮੁੱਲ ਆ।
ਹਾਂਜੀ,
ਹਾਂ ਨਹੀਂ ਇਹ ਗੱਲ ਸਹੀ ਆ ਬਾਈ। ਇੱਕ ਹੋਰ ਗੱਲ ਦੱਸ ਦਿੰਦਾ ਤੁਹਾਨੂੰ, ਜਿਹੜੇ ਮੰਨ ਲਓ ਵਰਲਡ ਵਾਈਡ ਦੇ ਸੀਮਨ ਆ ਨਾ, ਜਿੰਨੇ ਜਿਹੜੇ ਭਰਾ ਗਾਈਆਂ ਰੱਖਦੇ ਆ ਉਹਨਾਂ ਨੂੰ ਪਤਾ ਕੋਈ ਵੀ ਸੀਮਨ ਦਾ ਰਿਕਾਰਡ ਨਹੀਂ ਮਾੜਾ। ਵਰਲਡ ਵਾਈਡ ਹੋ ਗਿਆ ਮੰਨ ਲਾ, ਜਿਹੜੇ ਇਹ ਟੌਪ ਦੇ ਐਚ ਐਫ ਦੇ ਵਿੱਚ ਸੀਮਨ ਆ ਇਹਨਾਂ ਦੇ। ਤੇ ਮਿੱਤਰੋ ਫਿਰ ਵਰਲਡ ਵਾਈਡ ਦੇ ਸ਼ਾਰਟ ਗਨ ਦੀ ਆ ਨਾ ਵੀਰੇ, ਸ਼ਾਰਟ ਗਨ ਤੋਂ ਹੀ ਸਰਚ ਮਾਰ ਲਿਓ YouTube ਉੱਤੇ ਜਾਂ Facebook ਉੱਤੇ, ਤੇ ਤੁਹਾਨੂੰ ਉਹ ਮਿਲ ਜੂਗਾ ਸਾਰਾ ਬਾਈ ਉਹਦਾ ਬਾਇਓ ਡਾਟਾ। ਕਿਉਂਕਿ ਮੈਂ ਇਹ ਨਹੀਂ ਗੱਲ ਹੁੰਦਾ, ਇੱਕ ਗੱਲ ਹੁੰਦੀ ਹੈ ਟੀਕਾ ਕਹਿਣ ਦੀ ਗੱਲ, ਕਿਉਂਕਿ ਬਾਈ ਜਿਹੜੀ ਵੱਛੀ ਦੀ ਕੀਮਤ ਹੋਊਗੀ ਨਾ, ਉਹ ਵੱਛੀ ਹਮੇਸ਼ਾ ਚੰਗੇ ਸੀਮਨ ਦੀ ਹੋਊਗੀ ਹੋਊਗੀ।
ਚਾਹ ਨਹੀਂ ਪੀਣੀ।
ਤੇ ਜਿਹੜੀ ਦਸ ਬਾਰਾਂ ਦੀ, ਪੰਦਰਾਂ ਦੀ, ਵੀਹ ਦੀ ਤੁਹਾਨੂੰ ਕੋਈ ਆਖ ਦੂਗਾ, ਕਿਉਂਕਿ ਕੀਮਤ ਹਰ ਸੀਮਨ ਦੇ ਪੱਖ ਦੇ ਨਾਲ ਹੁੰਦੀ ਆ। ਐ ਤਾਂ ਹੁਣ ਚਾਲੀ ਇੱਕ ਸਤਾਈ ਦੀ ਮੈਂ ਵੇਚੀ ਆ ਬਾਈ, ਉਹ ਤੇਰਾਂ ਹਜ਼ਾਰ ਦੀ ਦਿੱਤੀ ਆ, ਪਰ ਹਰ ਚੀਜ਼ ਦਾ ਮੁੱਲ ਅੱਡੋ ਅੱਡੀ ਹੁੰਦਾ, ਅੱਡੋ ਅੱਡੀ ਚੀਜ਼ ਹੁੰਦੀ ਆ। ਗੱਲਬਾਤ ਲਈ ਗੁਰਪ੍ਰੀਤ ਬਾਈ ਇੱਕ ਤੇਰਾ ਨੰਬਰ ਦੇਈ ਮੈਨੂੰ।
ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ, ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ,
ਹੂੰ, ਇੱਕ ਵਾਰੀ ਹੋਰ ਆਉਣ ਦੇ, ਹੌਲੀ ਬੋਲ ਯਾਰ, ਤੂੰ ਕਾਹਲੀ ਬੜੀ ਬੋਲ, ਹੌਲੀ ਜਿਹੇ ਦੱਸ।
ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ,
ਹੂੰ, ਅਠਾਸੀ ਸੱਤ ਅਠਾਈ ਪਝੱਤਰ ਇੱਕ ਸੌ ਚਾਰ।
ਪਝੱਤਰ ਇੱਕ ਸੌ ਚਾਰ ਚਾਰ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਗੱਲਬਾਤ, ਪਿੰਡ ਟੁੱਡੀ, ਜ਼ਿਲ੍ਹਾ ਫਰੀਦਕੋਟ।